ਦਰਅਸਲ ਇੱਥੇ ਪੁਲਿਸ ਨੇ ਇੱਕ ਮਰੇ ਹੋਏ ਵਿਅਕਤੀ ਤੇ ਮਾਮਲਾ ਦਰਜ ਕਰ ਲਿਆ ਤੇ ਇਸ ਦੇ ਨਾਲ ਨੱਬੇ ਕਿਲੋ ਡੋਡੇ ਦੀ ਬਰਾਮਦਗੀ ਦੀ ਗੱਲ ਆਖੀ ਜਾ ਰਹੀ ਹੈ। ਤਾਂ ਨਸ਼ੇ ਦੀ ਬਰਾਮਦਗੀ ਦਾ ਹਵਾਲਾ ਦਿੱਤਾ ਗਿਆ ਤੇ ਇੱਕ ਸ਼ਖਸ ਜੋ ਕਿ ਪਹਿਲਾਂ ਤੋਂ ਮਰ ਚੁੱਕਿਆ, ਇੱਕ ਮ੍ਰਿਤਕ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਅਕਸਰ ਹੀ ਜਿੱਥੇ ਖਾਕੀ ਵਰਦੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਪਰ ਇਸ ਵਾਰ ਸੁਰਖੀਆਂ ਦੇ ਵਿੱਚ ਰਹਿਣ ਦਾ ਕਾਰਨ ਕੁਝ ਹੋਰ ਹੀ ਹੈ ਤੇ ਅਜਿਹਾ ਮਾਮਲਾ ਹਰ ਕਿਸੇ ਨੂੰ ਹੈਰਾਨ ਕਰ ਰਿਹਾ ਹੈ।
ਸਰ, ਇਹ ਜਿਹੜਾ ਇੱਕ ਮਾਮਲਾ ਦਰਜ ਹੋਇਆ, ਜਿਹੜਾ ਐਕਸੀਡੈਂਟ ਹੋਇਆ, ਇਸ ਵਿੱਚ ਕੀ ਨਹੀਂ?
ਇਹ ਤੇਰਾਂ ਚੌਦਾਂ ਦੇ ਦਰਮਿਆਨੀ ਰਾਤ ਫਾਜ਼ਿਲਕਾ ਸਾਈਡ ਤੋਂ ਕੈਂਟਰ ਆ ਰਿਹਾ ਸੀ। ਸਕੱਤਰ ਸਿੰਘ ਨਾਮ ਦਾ ਡਰਾਈਵਰ, ਜਿਹਦਾ ਬਾਅਦ ਚ ਪਤਾ ਲੱਗਾ, ਉਹ ਰਾਤ ਨੂੰ ਉਹ ਤੇਜ਼ ਰਫ਼ਤਾਰ ਨਾਲ ਆਇਆ ਤੇ ਜਿਹੜਾ ਆਰਮੀ ਦਾ ਜਿਹੜੇ ਉੱਥੇ ਅਹ, ਬਣੇ ਹੋਏ ਆ ਅਹ, ਜਗ੍ਹਾ ਤਕੋਨੀ ਫਾਜ਼ਿਲਕਾ, ਜਿੱਥੋਂ ਹੁਸੈਨੀ ਵੱਲ ਮੁੜਦੇ, ਉਹ ਸਿੱਧਾ ਉਹਨੇ ਰਫ ਡਰਾਈਵਿੰਗ ਕਰਦੇ ਹੋਏ ਗੱਡੀ ਉਹਦੇ ਵਿੱਚ ਮਾਰੀ। ਗੱਡੀ ਦੀਆਂ ਪੱਟੀਆਂ ਵੱਜੀਆਂ, ਡਰਾਈਵਰ ਹੇਠਾਂ ਆ ਗਿਆ, ਸੱਟਾਂ ਲੱਗੀਆਂ। ਉਹਨੂੰ ਐਂਬੂਲੈਂਸ ਵਾਲੇ ਇੱਥੇ ਅਹ, ਫਿਰੋਜ਼ਪੁਰ ਸਿਵਲ ਹਸਪਤਾਲ ਇੱਥੋਂ ਦਾ ਰੈਫਰ ਕਰਤਾ ਫਰੀਦਕੋਟ ਮੈਡੀਕਲ ਕਾਲਜ। ਉਹਦੀ ਬਾਅਦ ਚ ਮੌਤ ਹੋ ਗਈ। ਜਦੋਂ ਐਫ I R ਦਰਜ ਕਰਕੇ ਅਸੀਂ ਵਿਨੋਦ ਕੁਮਾਰ ਨੇ ਗੱਡੀ ਦੀ ਸਰਚ ਕੀਤੀ, ਸਬਜ਼ੀ ਵਗੈਰਾ ਉਹਦੇ ਵਿੱਚ ਕਾਫੀ ਲੋਡ ਸੀ, ਉਹਦੇ ਵਿੱਚੋਂ ਚਾਰ ਮਤਲਬ ਗੱਟੂ ਡੋਡਾ ਪੋਸਤ ਮਿਲਿਆ। ਨੱਬੇ ਕਿਲੋ ਟੋਟਲ ਚਾਰ ਗੱਟੂ ਦਾ ਵਜ਼ਨ ਹੈ, ਨੱਬੇ ਕਿਲੋ ਪੋਸਤ ਰਿਕਵਰ ਹੋ ਗਿਆ। ਮੁਕੱਦਮਾ ਨੰਬਰ ਅਠੱਤੀ ਅਹ, ਅਸੀਂ ਥਾਣਾ ਸਦਰ ਫਿਰੋਜ਼ਪੁਰ ਵਿੱਚ।
ਕਿਹਦੇ ਤੇ ਕੀਤਾ, ਕਿੱਥੋਂ ਦਾ ਰਹਿਣ ਵਾਲਾ?
ਸਕੱਤਰ ਸਿੰਘ ਜਿਹੜਾ ਸਾਡਾ ਬਲਵਿੰਦਰ ਸਿੰਘ ਅਜਨਾਲਾ ਦਾ ਰਹਿਣ ਵਾਲਾ, ਇਕੱਲਾ ਡਰਾਈਵਰ ਸੀ, ਉਹਦੇ ਡੈਥ ਹੋ ਗਈ ਹੈ।
ਹਾਂਜੀ।
ਉਹਦੇ ਉੱਪਰ ਮੁਕੱਦਮਾ ਦਰਜ ਕੀਤਾ।
ਠੀਕ।
ਫਿਲਹਾਲ ਇਨਵੈਸਟੀਗੇਸ਼ਨ ਜਾਰੀ ਹੈ।